ਸਿੱਖਾਂ ਦੀ ਜਮਹੂਰੀਅਤ ਉਹਨਾਂ ਨੇ ਬਿਲਕੁਲ ਰੱਦ ਕਰਤੀ ਹੈ 350 ਸਾਲ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਮਨਾ ਰਹੇ ਆ ਜਿਸ ਤਰ੍ਹਾਂ ਮਹੰਤਾਂ ਨੇ ਉਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਰੇ ਤੁਰ ਕੇ ਆਏ ਦਰਵਾਜ਼ੇ ਬੰਦ ਕਰਤੇ ਸੀ ਅੱਜ ਸੰਗਤ ਨੂੰ ਵੀ ਇਹ ਕਮੇਟੀ ਨੇ ਦਰਵਾਜ਼ੇ ਬੰਦ ਕੀਤੇ ਹੋਏ ਆ ਕਿਉਂਕਿ ਉਹਨਾਂ ਦੇ ਚੋਣ ਨਹੀਂ ਕਰਾਰੇ ਉਹਨਾਂ ਦੀ ਮਤ ਨਹੀਂ ਚੱਲਣ ਜਾ ਰਹੇ ਔਰ ਜਿਹੜਾ ਗੁਰੂ ਤੇ ਸੰਗਤ ਦਾ ਮੇਲ ਹੈ ਉਹਨੂੰ ਭੰਗ ਕਰਕੇ ਇੱਥੇ ਮਹੰਤਗਿਰੀ ਫੇਰ ਇਹਨਾਂ ਨੇ ਜ਼ਾਹਿਰ ਕਰਤੀ ਹੈਗੀ ਆ ਸਿੱਖਾਂ ਨੂੰ ਆਪਣੇ ਗੁਰੂ ਘਰ ਤੋਂ ਵਾਂਝਾ ਕੀਤਾ ਹੋਇਆ ਜਦ ਕਿ ਇਹ ਸੰਗਤ ਦਾ ਹੱਕ ਹੈ ਤੇ ਸੰਗਤ ਦੇ ਚੋਣ ਨਾਲ ਇਹ ਨਿਯੁਕਤ ਹੋਣੇ ਚਾਹੀਦੇ ਆ 2011 ਚ ਪਿਛਲੇ ਚੋਣ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਰੱਖੇ ਗਏ ਸੀ 14 ਸਾਲ ਹੋ ਗਏ ਜਿਹਦੇ ਵਿੱਚ ਚੋਣ 2000 16 ਚ ਫਿਰ 21 ਚ ਤੇ ਹੁਣ ਅੱਗੇ ਜਾ ਕੇ 26 ਚ ਹੋਣਾ ਚਾਹੀਦਾ ਸੀ ਸਿੱਖਾਂ ਦੀ ਜਮਹੂਰੀਅਤ ਉਹਨਾਂ ਨੇ ਬਿਲਕੁਲ ਰੱਦ ਕਰਤੀ ਐ 350 ਸਾਲ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਮਨਾ ਰਹੇ ਆ ਜਿਸ ਤਰ੍ਹਾਂ ਮਹੰਤਾਂ ਨੇ ਉਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਰੇ ਤੁਰ ਕੇ ਆਏ ਦਰਵਾਜ਼ੇ ਬੰਦ ਕਰਤੇ ਸੀ ਅੱਜ ਸੰਗਤ ਨੂੰ ਵੀ ਇਹ ਕਮੇਟੀ ਨੇ ਦਰਵਾਜ਼ੇ ਬੰਦ ਕੀਤੇ ਹੋਏ ਆ ਕਿਉਂਕਿ ਉਹਨਾਂ ਦੇ ਚੋਣ ਨਹੀਂ ਕਰਾਰੇ ਉਹਨਾਂ ਦੀ ਮਤ ਨਹੀਂ ਚੱਲਣ ਜਾ ਰਹੇ ਔਰ ਜਿਹੜਾ ਗੁਰੂ ਤੇ ਸੰਗਤ ਦਾ ਮੇਲ ਹੈ ਉਹਨੂੰ ਭੰਗ ਕਰਕੇ ਇੱਥੇ ਮਹਾਂਤਗਰੀ ਫੇਰ ਇਹਨਾਂ ਨੇ ਜ਼ਾਹਿਰ ਕਰਤੀ ਹੈਗੀ ਐ ਸਿੱਖਾਂ ਨੂੰ ਆਪਣੇ ਗੁਰੂ ਘਰ ਤੋਂ ਵਾਂਝਾ ਕੀਤਾ ਹੋਇਆ ਅੱਜ ਜਿਹੜੇ ਬਰਦਾਰੀ ਦੇ ਵਿੱਚ ਗੁਰੂ ਸਾਹਿਬ ਦਾ ਕਤਲ ਹੋਇਆ ਉੱਥੇ ਸਿੱਖ ਸੰਗਤਾਂ ਦਾ ਕਤਲ ਹੋਇਆ ਉਹ ਪਾਰਟੀ ਜਿਨੇ ਹਜ਼ਾਰ ਆਲਮ ਸੁਮੇਤ ਸੈਣੀ ਨੂੰ ਆਪਣਾ ਨੁਮਾਇੰਦਾ ਬਣਾ ਕੇ ਉਮਰਾਂ ਨੰਗਲ ਤੇ ਸ਼ਰਮਾ ਤੋਂ ਬੰਦੇ ਮਰਵਾ ਕੇ ਸਿੱਖ ਉਹ ਅੱਜ ਫੇਰ ਲਿਫਾਫਿਆਂ 'ਚੋਂ ਪ੍ਰਧਾਨਗੀਆਂ ਕੱਢ ਰਹੀਆਂ ਜਦ ਕਿ ਇਹ ਸੰਗਤ ਦਾ ਹੱਕ ਹੈ ਤੇ ਸੰਗਤ ਦੇ ਚੋਣ ਨਾਲ ਇਹ ਨਿਯੁਕਤ ਹੋਣੇ ਚਾਹੀਦੇ ਆ ਤੁਹਾਨੂੰ ਚੋਣਾ ਕਰਨ ਦਾ ਸਿਸਟਮ ਨਹੀਂ ਪਤਾ ਚੋਣ ਇਲੈਕਸ਼ਨ ਕਮਿਸ਼ਨ ਕਰਾਉਂਦੀ ਹੈ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਮੁਖੀ ਹੈ ਅੱਜ ਉਹਦਾ ਕੋਈ ਮੁਖੀ ਨਹੀਂ ਹੈ ਸਰੋ ਸਾਹਿਬ ਰਿਟਾਇਰ ਹੋ ਗਏ ਔਰ ਉਹਦੀਆਂ ਵੋਟਾਂ ਬਣਦੀਆਂ ਉਹ ਵੋਟਾਂ ਹਜੇ ਕੰਪਲੀਟ ਰੋਲ ਮਸਾ ਹੋਏ ਸੀ ਤਾਂ ਉਹ ਇਲੈਕਸ਼ਨ ਕਮਿਸ਼ਨ ਦਾ ਮੁਖੀ ਖਤਮ ਹੋ ਗਿਆ ਸਰਕਾਰ ਨੇ ਜਿਹੜੀ ਆਏ ਸਾਲ ਰਿਵੀਜ਼ਨ ਕਰਦੀ ਹੈ ਲੋਕ ਸਭਾ ਤੇ ਵਿਧਾਨ ਸਭਾ ਦੇ ਰੋਲ ਉਹਨੇ 3 ਸਾਲ ਲਾਤੇ ਰੋਲ ਕੰਪਲੀਟ ਕਰਨ ਚ ਹੁਣ ਇਲੈਕਸ਼ਨ ਕਮਿਸ਼ਨਰ ਨਹੀਂ ਹੈਗਾ ਇਹ ਇਨਡੇਫਿਨਟਲੀ ਇਹਨਾਂ ਬੈਂਸ ਸਾਡੀ ਜਮਹੂਰੀਅਤ ਕਰਦੀ ਹੈ ਭਾਰਤ ਆਪਣੇ ਆਪ ਨੂੰ ਸਭ ਤੋਂ ਵੱਡਾ ਜਮਹੂਰੀਅਤ ਦੇਸ਼ ਕਹਿੰਦਾ ਪਰ ਸਿੱਖਾਂ ਦਾ ਉਹਨਾਂ ਨੇ ਖਾਤਮਾ ਕਰਤਾ ਕਹਿੰਦੇ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ ਹੈ ਪਰ ਜਿਹੜੀ ਕੌਮ ਉਹਨਾਂ ਨੇ ਸਾਬਤ ਕੀਤੀ ਹੈ ਉਹਦੀ ਜਮਹੂਰੀਤ ਭੰਗ ਕਰਕੇ ਉਹਦਾ ਹਰੇਕ ਟੀਚਾ ਖਤਮ ਕਰ ਰਹੇ ਆ ਮੰਨ ਲ ਜਿਵੇਂ ਹੋ ਜਾਂ ਜਿਵੇਂ ਜਿੰਦਾ ਜਾਂਦਾ ਹਰ ਚੋਣ ਚ ਲਾਹ ਹੁੰਦਾ ਤੁਹਾਡੇ ਨੂੰ ਪ੍ਰਟੈਸਟ ਕੀਤਾ ਜਾਂਦਾ ਪਰ ਅਜੇ ਤੱਕ ਕੋਈ ਸੁਲਵਾਈ ਕਿਉਂ ਨਹੀਂ ਹੋ ਰਹੀ ਕਿਉਂਕਿ ਅਸੀਂ ਗੁਲਾਮ ਐ ਇਸ ਦੇਸ਼ ਦੇ ਵਿੱਚ ਜਿਹਦੇ ਗੁਰੂ ਤੇਗ ਬਹਾਦਰ ਸਾਹਿਬ ਨੇ ਕੁਰਬਾਨੀ ਦਿੱਤੀ ਜਿਨ੍ਹਾਂ ਦੇ ਹੱਕਾਂ ਵਾਸਤੇ ਉਹ ਕੌਮ ਨੂੰ ਇਹ ਦੇਸ਼ ਗੁਲਾਮ ਕਰਕੇ ਰੱਖ ਰਹੀ ਐ ਇਸ ਦੇਸ਼ ਦੇ ਵਿੱਚ 25000 ਕੇਸ ਜਿਹੜੇ ਸ਼ਮਸ਼ਾਨ ਘਾਟਾਂ 'ਚ ਜਿੱਥੇ ਜਸਵੰਤ ਸਿੰਘ ਖਾਲੜਾ ਨੇ ਦੱਸਿਆ ਆ ਹੁਣ ਇਨਾ ਦਿਨਾ ਚ ਦਿੱਲੀ ਚ ਸਿੱਖਾਂ ਦਾ ਕਤਲਿਆਂ ਘੱਲੂਕਾਰਾ ਹੋਇਆ ਹੋਂਦ ਚਿੱਲਣ ਪੂਰਾ ਪਿੰਡ ਹਰਿਆਣੇ ਦੇ ਵਿੱਚ ਸਿੱਖਾਂ ਦਾ ਖਤਮ ਕਰਤਾ ਜਿੱਤੀ ਸਿੰਘ ਪੁਰੇ ਚ ਬਿਲ ਕਲਿੰਪਨ ਕਹਿੰਦਾ Hindu militants ਨੇ ਸਿੱਖ ਮਾਰੇ ਅੱਜ ਸਿੱਖਾਂ ਨੂੰ ਔਰੇ ਕਤਲ ਕਰਕੇ ਸਾਡੇ ਧਰਮ ਨੂੰ ਧਾਰਾ 25 ਦੇ ਵਿੱਚ Hindu ਧਰਮ ਆਖ ਕੇ ਜਦਕੇ ਗੁਰੂ ਗ੍ਰੰਥ ਸਾਹਿਬ ਇੱਥੇ ਸ਼ਿਸ਼ੋਭੇ ਥਾਨ ਉਸ ਦੇ ਅੰਗ 1136 ਦੇ ਉੱਤੇ ਸਪਸ਼ਟ ਲਿਖਿਆ ਹੈ ਨਾ ਹਮ ਹਿੰਦੂ ਨਾ ਮੁਸਲਮਾਨ ਇਹ ਸਾਡੀਆਂ ਨਿਸ਼ਾਨੀਆਂ ਮਿਟਾ ਕੇ ਸਾਡੇ ਧਰਮ ਨੂੰ ਤਬਦੀਲ ਕਰਕੇ ਸਾਡੀ ਜਮਹੂਰੀਅਤ ਖਤਮ ਕਰਕੇ ਸਿੱਖੀ ਨੂੰ ਖਤਮ ਕਰਨਾ ਚਾਹੁੰਦੇ ਆਂ ਔਰ ਇਹ ਇੱਕ ਰਾਹ ਹੈ ਕਿ ਇਹਨਾਂ ਦੀ ਜਮਹੂਰੀਅਤ ਖਤਮ ਕਰ ਦੋ